ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਇੱਕ ਹੋਰ ਕਹਾਣੀ ਲੈ ਕੇ ਜੁੜਿਆ, ਮੋਟੀਵੇਸ਼ਨਲ ਕਹਾਣੀ ਤੇ ਕਾਲਪਨਿਕ ਕਹਾਣੀ ਹੋਊਗੀ ਜੀ ਬਿਲਕੁਲ। ਸਿਰਫ ਇਹਨਾਂ ਦਾ ਮਕਸਦ ਆ ਕਿ ਤੁਹਾਨੂੰ ਜ਼ਿੰਦਗੀ 'ਚ ਕੋਈ ਸਿੱਖਿਆ ਮਿਲ ਸਕੇ। ਸੋ ਦਿਲ ਤੇ ਨਾ ਲਾਇਓ ਇਹ ਕਹਾਣੀਆਂ ਨੂੰ ਕਿ ਕੋਈ ਮਨ ਘੜਤ ਕਹਾਣੀਆਂ ਨੇ, ਸਿਰਫ ਤੁਹਾਨੂੰ ਸਮਝਾਉਣ ਵਾਸਤੇ ਨੇ ਜੀ। ਆਜੋ ਸ਼ੁਰੂ ਕਰਦੇ ਆ। ਤੇ ਦੋ ਬੰਦਿਆਂ ਦੀ ਕਹਾਣੀ ਆ, ਇੱਕੋ ਪਿੰਡ ਦੇ ਦੋ ਬੰਦੇ ਸੀ, ਇੱਕੋ ਜਿਹੇ ਹਾਲਾਤ ਸੀ ਦੋਨਾਂ ਦੇ, ਕਮਾਈਆਂ ਦੋਨਾਂ ਦੀਆਂ ਇੱਕੋ ਜਿਹੀਆਂ ਸੀ, ਕਹਿ ਲਓ ਆਰਥਿਕ ਹਾਲਾਤ ਜਿਹੜੇ ਦੋਨਾਂ ਦੇ ਸੇਮ ਸੀਗੇ। ਪਰ ਇੱਕ ਬੰਦਾ ਬਹੁਤ ਖੁਸ਼ ਰਹਿੰਦਾ ਸੀ, ਦੂਜਾ ਬੰਦਾ ਬੜਾ ਦੁਖੀ ਰਹਿੰਦਾ ਸੀ। ਹਮੇਸ਼ਾ ਉਹ ਖਿਝਿਆ ਰਹਿੰਦਾ ਸੀ, ਕੋਸੀ ਜਾਂਦਾ ਸੀ ਆਪਣੇ ਆਪ ਨੂੰ, ਪਰਮਾਤਮਾ ਨੂੰ, ਰੱਬਾ ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਇਹ ਕਿਹੋ ਜਿਹੀ ਜ਼ਿੰਦਗੀ ਤੂੰ ਮੈਨੂੰ ਦੇਤੀ। ਉਹਨੇ ਛੋਟੀ ਜਿਹੀ ਕੋਈ ਗੱਲ ਹੋਣੀ, ਛੋਟਾ ਜਿਹਾ ਕੋਈ ਖਰਚਾ ਆਉਣਾ, ਪਰਮਾਤਮਾ ਵੱਲ ਦੇਖ ਕੇ ਉਹਨੂੰ ਤਾਨਾ ਮਾਰਨਾ ਕਿ ਰੱਬਾ ਜੇ ਤੂੰ ਖੋਣੇ ਹੀ ਹੁੰਦੇ ਨੇ ਫਿਰ ਦਿੰਨਾ ਵੀ ਕਿਉਂ ਆ? ਹਾਏ ਮੈਂ ਜਿਹੜੇ ਪੈਸੇ ਕਮਾਏ ਸੀ ਇੱਥੇ ਲੱਗ ਗਏ, ਮੇਰਾ ਇੱਥੇ ਖਰਚਾ ਹੋ ਗਿਆ, ਮੇਰਾ ਉੱਥੇ ਖਰਚਾ ਹੋ ਗਿਆ। ਜਿਹੜਾ ਦੂਜਾ ਬੰਦਾ ਸੀਗਾ, ਕਮਾਈ ਤਾਂ ਉਹਨੂੰ ਵੀ ਇੱਕੋ ਜਿਹੀ ਹੁੰਦੀ ਸੀ, ਉਹ ਬੜਾ ਖੁਸ਼ ਰਹਿੰਦਾ ਸੀ। ਉਹ ਸ਼ੁਕਰਾਨਾ ਕਰਦਾ ਸੀ ਪਰਮਾਤਮਾ ਦਾ ਕਿ ਰੱਬਾ ਜੇ ਤੂੰ ਕਮਾਉਣ ਜੋਗੇ ਕੀਤਾ ਵਾ ਤੇ ਤਾਂ ਹੀ ਮੈਂ ਖਰਚਦਾ ਵਾਂ, ਵੀ ਜੇ ਆਉਂਦੇ ਆ ਤੇ ਤਾਂ ਹੀ ਖਰਚਦੇ ਆ, ਵੀ ਜੇ ਆਉਣ ਹੀ ਨਾ ਆਪਾਂ ਖਰਚਾਂਗੇ ਵੀ ਕਿੱਥੋਂ। ਉਹ ਸਬਰ ਵਾਲਾ ਬੰਦਾ ਸੀ। ਦੋਨਾਂ ਦੀ ਇੱਕੋ ਸਮੇਂ ਤੇ ਮੌਤ ਹੋ ਜਾਂਦੀ ਹੈ ਜੀ। ਜਿਹੜਾ ਉਹ ਦੁਖੀ ਰਹਿੰਦਾ ਸੀ ਉਹਦੀ ਵੀ ਤੇ ਜਿਹੜਾ ਸੁਖੀ ਰਹਿੰਦਾ ਸੀ ਉਹਦੀ ਵੀ। ਦੋਨੋਂ ਮੌਤ ਤੋਂ ਬਾਅਦ ਰੱਬ ਦੀ ਕਚਹਿਰੀ 'ਚ ਪੇਸ਼ ਹੁੰਦੇ ਨੇ। ਤਾਂ ਜਦੋਂ ਜਿਹੜਾ ਦੁਖੀ ਰਹਿੰਦਾ ਸੀ ਉਹ ਰੱਬ ਦੇ ਮੂਹਰੇ ਜਦੋਂ ਪੇਸ਼ ਹੁੰਦਾ, ਰੱਬ ਉਹਨੂੰ ਪੁੱਛਦਾ ਵੀ ਹੁਣ ਤੈਨੂੰ ਅਗਲਾ ਜਨਮ ਦੇਣਾ, ਵੀ ਤੇਰੇ ਤੇ ਛੱਡਿਆ, ਤੂੰ ਕਿੱਦਾਂ ਦੀ ਜ਼ਿੰਦਗੀ ਚਾਹੁੰਦਾ ਵਾਂ ਵੀ ਦੱਸ। ਦੁਖੀ ਬੰਦਾ ਅੱਜ ਪਹਿਲੀ ਵਾਰ ਖੁਸ਼ ਹੋਇਆ ਵੀ ਰੱਬ ਨੇ ਮੈਨੂੰ ਇਹ ਮੌਕਾ ਦਿੱਤਾ ਵਾ, ਤਾਂ ਉਹ ਮੰਗ ਰੱਖਦਾ ਕਿ ਮੈਨੂੰ ਨਾ ਇਹੋ ਜਿਹੀ ਜ਼ਿੰਦਗੀ ਦੇ ਰੱਬਾ ਵੀ ਮੇਰੇ ਕੋਲ ਪੈਸੇ ਆਈ ਜਾਣ, ਜਾਣ ਨਾ, ਵੀ ਮੈਂ ਜਿਹੜੇ ਦੇਣ ਜੋਗੇ ਨਾ ਹੋ, ਦੇਣ ਜੋਗਾ ਨਾ ਹੋਵਾਂ ਮੈਂ, ਮੇਰੇ ਕੋਲ ਪੈਸੇ ਆਉਣ ਹਮੇਸ਼ਾ, ਮੈਂ ਲੈਣ ਜੋਗਾ ਹੋਵਾਂ। ਰੱਬ ਕਹਿੰਦਾ ਠੀਕ ਆ, ਤੇਰੀ ਦੁਆ ਕਬੂਲ ਆ ਭਾਈ, ਤੂੰ ਚਲਿਆ ਜਾ। ਜਿਹੜਾ ਸੁਖੀ ਬੰਦਾ ਰਹਿੰਦਾ ਸੀ ਉਹ ਜਦੋਂ ਪੇਸ਼ ਹੁੰਦਾ ਤਾਂ ਰੱਬ ਉਹਨੂੰ ਕਹਿੰਦਾ ਵੀ ਹਾਂ ਤੂੰ ਦੱਸ ਕਿੱਦਾਂ ਦਾ ਜਨਮ ਚਾਹੀਦਾ ਤੈਨੂੰ ਅਗਲਾ, ਉਹ ਵੀ ਤੇਰੇ ਤੇ ਛੱਡਿਆ, ਦੱਸ ਕੀ ਮੰਗਦਾ। ਉਹ ਜਿਹੜਾ ਬੰਦਾ ਕਹਿੰਦਾ ਵੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰਾਨਾ ਕਿ ਤੁਸੀਂ ਇੰਨੀ ਸੋਹਣੀ ਜ਼ਿੰਦਗੀ ਹੈ ਜਿਹੜੀ ਮੈਨੂੰ ਪਿਛਲੇ ਜਨਮ 'ਚ ਵੀ ਦਿੱਤੀ ਸੀ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਤੁਸੀਂ ਰਹਿਣ ਦਿੱਤੀ, ਮੈਂ ਬਹੁਤ ਖੁਸ਼ ਸੀਗਾ ਤੇ ਮੈਂ ਇੱਕ ਕਮੀ ਮਹਿਸੂਸ ਕੀਤੀ ਉਸ ਜਨਮ ਦੇ ਵਿੱਚ ਕਿ ਮੇਰੇ ਦਰ ਤੇ ਕਈ ਬੰਦੇ ਭੁੱਖੇ ਤੁਰ ਜਾਂਦੇ ਸੀ, ਕਈ ਵਾਰੀ ਮੈਂ ਉਹਨਾਂ ਨੂੰ ਰਜਾ ਨਹੀਂ ਪਾਇਆ, ਕਈ ਬੰਦੇ ਮੇਰੇ ਦਰ ਤੋਂ ਖਾਲੀ ਗਏ ਆ। ਇੰਨੇ ਜੋਗਾ ਕਰਦੇ ਵੀ ਮੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ, ਮੈਂ ਝੋਲੀਆਂ ਭਰ ਕੇ ਉਹਨਾਂ ਨੂੰ ਦੇ ਸਕਾਂ, ਮੈਨੂੰ ਦੇਣ ਜੋਗਾ ਕਰ। ਰੱਬ ਕਹਿੰਦਾ ਤੇਰੀ ਦੁਆ ਵੀ ਕਬੂਲ ਹੋ ਗਈ, ਜਾ ਚਲਿਆ ਜਾ।
ਦੋਸਤੋ, ਇੱਕੋ ਪਿੰਡ ਦੇ ਵਿੱਚ ਉਹ ਦੋ ਬੰਦੇ ਫੇਰ ਤੋਂ ਜਨਮ ਲੈਂਦੇ ਆ ਤੇ ਜਿੱਦਾਂ ਜਿੱਦਾਂ ਉਹ ਵੱਡੇ ਹੁੰਦੇ ਆ ਤਾਂ ਹੁਣ ਜੋ ਉਹਨਾਂ ਨੇ ਰੱਬ ਤੋਂ ਮੰਗਿਆ ਸੀ, ਰੱਬ ਨੇ ਤਾਂ ਉਹਨਾਂ ਨੂੰ ਦੇਣਾ ਸੀ। ਜਿਹੜੇ ਬੰਦੇ ਨੇ ਇਹ ਮੰਗਿਆ ਸੀ ਦੁਖੀ ਵਾਲੇ ਨੇ ਕਿ ਮੇਰੇ ਕੋਲੇ ਆਈ ਜਾਣ, ਜਾਣ ਨਾ, ਬਸ ਆਈ ਜਾਣ, ਆਈ ਜਾਣ, ਆਈ ਜਾਣ, ਉਹ ਬੰਦਾ ਵੱਡਾ ਹੋ ਕੇ ਬਣ ਜਾਂਦਾ ਭਿਖਾਰੀ। ਉਹਦੇ ਕੋਲ ਪੈਸੇ ਆਈ ਜਾਂਦੇ ਆ, ਦੇਣ ਜੋਗਾ ਨਹੀਂ ਹੈਗਾ। ਤਾਂ ਪਰ ਸਮਝੋ ਇੱਕ ਭਿਖਾਰੀ ਦੀ ਹਾਲਤ ਕੀ ਹੁੰਦੀ ਆ ਸਮਾਜ ਦੇ ਵਿੱਚ, ਕੀ ਉਹਦੀ ਰਿਸਪੈਕਟ ਹੁੰਦੀ ਆ। ਤਾਂ ਉਹਨੇ ਆਪ ਮੰਗ ਕੇ ਇਹ ਜ਼ਿੰਦਗੀ ਆ ਜਿਹੜੀ ਲਈ। ਜਿਹੜੇ ਬੰਦੇ ਨੇ ਇਹ ਮੰਗਿਆ ਸੀ ਕਿ ਮੈਂ ਦੇਣ ਜੋਗਾ ਹੋਵਾਂ, ਮੈਨੂੰ ਦੇਣ ਜੋਗਾ ਕਰ, ਮੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ, ਉਹ ਉਸ ਪਿੰਡ ਦਾ ਕੀ ਉਸ ਪੂਰੇ ਇਲਾਕੇ ਦਾ ਸਭ ਤੋਂ ਅਮੀਰ ਬੰਦਾ ਬਣ ਜਾਂਦਾ। ਵੱਡਾ ਹੋ ਕੇ ਬਹੁਤ ਪੈਸਾ ਕਮਾਉਂਦਾ, ਉਹ ਇੱਕ ਤਰ੍ਹਾਂ ਦੇ ਨਾਲ ਰਾਜ ਕਰਦਾ ਉਸ ਇਲਾਕੇ ਦੇ ਉੱਤੇ। ਸਾਰੇ ਉਹਦਾ ਪਾਣੀ ਭਰਦੇ ਆ, ਇੰਨਾ ਪੈਸਾ ਉਹਦੇ ਕੋਲ ਆ ਜਾਂਦਾ ਤੇ ਜਿਹੜਾ ਵੀ ਬੰਦਾ ਉਹਦੇ ਦਰ ਤੇ ਜਾਂਦਾ ਸੀ ਕਦੇ ਖਾਲੀ ਨਹੀਂ ਸੀ ਮੁੜਦਾ, ਝੋਲੀਆਂ ਭਰ ਕੇ ਤੋਰਦਾ ਸੀ, ਕਿਉਂਕਿ ਉਹਨੇ ਸ੍ਰਿਸ਼ਟੀ ਤੋਂ, ਉਹਨੇ ਪਰਮਾਤਮਾ ਤੋਂ ਮੰਗਿਆ ਹੀ ਉਹ ਸੀ। ਸੋ ਦੋਸਤੋ, ਦੇਖੋ ਕਿੰਨੀ ਖੂਬਸੂਰਤ ਸਿੱਖਿਆ ਇਸ ਕਹਾਣੀ ਦੀ ਕਿ ਇੱਕ ਤਾਂ ਇਹ ਗੱਲ ਸਾਬਤ ਹੁੰਦੀ ਹੈ ਕਿ ਸ੍ਰਿਸ਼ਟੀ ਤੋਂ ਜੋ ਮੰਗੋਗੇ ਤੁਹਾਨੂੰ ਜ਼ਰੂਰ ਦੇਊਗੀ। ਸੋ ਹਮੇਸ਼ਾ ਪੋਜ਼ਿਟਿਵ ਰਹੋ, ਨੈਗੇਟਿਵ ਨਾ ਕਦੇ ਹੋਣਾ, ਨਾ ਕਦੇ ਨੈਗੇਟਿਵ ਆਪਾਂ ਮੰਗਣਾ ਕਿਸੇ ਤੋਂ। ਹਮੇਸ਼ਾ ਸ਼ੁਕਰਾਨੇ 'ਚ ਰਹੋ, ਸਬਰ 'ਚ ਰਹੋ, ਜਿਹੜੇ ਖਰਚੇ ਹੋਣੇ ਆ ਉਹ ਹੋ ਕੇ ਰਹਿਣੇ ਆ। ਐਵੇਂ ਦੁਖੀ ਹੋ ਕੇ ਕੋਈ ਫਾਇਦਾ ਨਹੀਂ। ਆਪਾਂ ਖਰਚੇ ਉਹੀ ਕਰਦੇ ਹਾਂ ਜੋ ਕਰਨ ਜੋਗੇ ਆ। ਔਕਾਤ ਤੋਂ ਬਾਹਰ ਜਾ ਕੇ ਖਰਚੇ ਬਹੁਤ ਘੱਟ ਲੋਕ ਕਰਦੇ ਹੋਣਗੇ। ਆਪਾਂ ਨੂੰ ਆਪਣੀ ਕਮਾਈ ਪਤਾ, ਸਾਨੂੰ ਖਰਚੇ ਮੈਨੇਜ ਕਰਨੇ ਆਉਂਦੇ ਨੇ। ਹਮੇਸ਼ਾ ਉਦਾਸ ਰਹਿ ਕੇ ਕੁਝ ਨਹੀਂ ਹੋਣਾ, ਆਪਣੀ ਕਮਾਈ ਨੂੰ ਵਧਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਰਹੋ, ਪਰ ਅੱਜ ਜੋ ਕਮਾਉਂਦੇ ਹੋ ਉਹਨੂੰ ਕਦੇ ਨਿੰਦੋ ਵੀ ਨਾ। ਹਮੇਸ਼ਾ ਸਬਰ ਆਪਣੇ ਆਪ ਦੇ ਵਿੱਚ ਰੱਖਣਾ ਸਿੱਖੋ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖੋ। ਤੇ ਇੱਕ ਗੱਲ ਜਿਹੜੀ ਮੈਂ ਸ਼ੁਰੂ 'ਚ ਕਹੀ ਸੀ ਕਿ ਜੇ ਤੁਹਾਡੇ ਕੋਲ ਆਉਂਦੇ ਨੇ ਤਾਂ ਹੀ ਤੁਸੀਂ ਖਰਚਣ ਜੋਗੇ ਹੋ। ਦੇਖੋ ਕਿੱਡੀ ਵੱਡੀ ਪੋਜ਼ਿਟਿਵਿਟੀ ਆ। ਸੋ ਸ੍ਰਿਸ਼ਟੀ ਤੋਂ ਹਮੇਸ਼ਾ ਵੱਡਾ ਮੰਗੋ, ਚੰਗਾ ਮੰਗੋ, ਪੋਜ਼ਿਟਿਵ ਮੰਗੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਹੋਰ ਕੋਈ ਕਹਾਣੀ ਲੈ ਕੇ ਬਹੁਤ ਜਲਦੀ ਹਾਜ਼ਰ ਹੋਊਂਗਾ ਜੀ।